ਪਰ ਅੱਜ ਤੋਂ ਬਾਅਦ ਜੇ ਤੁਸੀਂ ਰਾਮ ਵੱਲ ਨੂੰ ਮੂੰਹ ਕੀਤਾ ਨਾ, ਤੇ ਸਾਡਾ ਮੂੰਹ ਪਾਸੇ ਹੋ ਜਾਣਾ।
ਔਰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਕਿ ਜਿਹੜਾ ਨਾਅਰਾ ਹੈ ਤੁਹਾਡਾ, ਜਿੱਥੇ ਰਾਣਾ ਉੱਥੇ ਜਾਣਾ।
ਰੌਲੇ ਨਹੀਂ ਕਿਸੇ ਬੰਦੇ ਨੂੰ ਮੇਰਾ ਮਤਲਬ ਚੌਵੀ ਘੰਟੇ ਮੇਰੇ ਸੁਪਨੇ ਹੀ ਆਈ ਜਾਣ ਤੇ ਮੈਂ ਉਹਦੇ ਵਿੱਚ ਕੁਝ ਕਰ ਨਹੀਂ ਸਕਦਾ ਵੀ ਕੋਈ ਬੰਦਾ ਮੇਰਾ ਹੀ ਨਾਂ ਜਪੀ ਜਾਵੇ, ਮੇਰੇ ਵੱਲ ਹੀ ਵੇਖੀ ਜਾਵੇ, ਹੋਰ ਕੰਮ ਹੀ ਕੋਈ ਨਹੀਂ ਗਏ ਉਹਨਾਂ ਕੋਲ। ਤੇ ਨਾ ਸਰਕਾਰ ਖਿਲਾਫ ਬੋਲਣਾ ਕਦੀ, ਨਾ ਕਿਸੇ ਦੇ ਖਿਲਾਫ ਬੋਲਣਾ, ਤੇ ਉਹ ਨਹੀਂ ਛੋਟੀਆਂ ਗੱਲਾਂ ਆ।
ਔਰ ਹਮੇਸ਼ਾ ਅਸੀਂ ਦੋਵੇਂ ਭਰਾ ਜਿਹੜੇ ਆ ਉਹ ਇਕੱਠੇ ਹੋ ਕੇ ਚੱਲਾਂਗੇ ਔਰ ਕਦੀ ਵੀ ਜਿਹੜਾ ਇਹੋ ਜਿਹਾ, ਕਿਉਂਕਿ ਪਹਿਲਾਂ ਜੋ ਕੁਝ ਹਲਕੇ ਦੇ ਵਿੱਚ ਹੁੰਦਾ ਰਿਹਾ, ਅੱਜ ਲੋਕਾਂ ਨੇ ਚੀਕਾਂ ਮਾਰ-ਮਾਰ ਕੇ ਦੱਸਿਆ ਮੈਨੂੰ। ਔਰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਕਿ ਜਿਹੜਾ ਨਾਅਰਾ ਹੈ ਤੁਹਾਡਾ, ਜਿੱਥੇ ਰਾਣਾ ਉੱਥੇ ਜਾਣਾ।
ਇਸ ਆਪ ਦਾ ਕੁਲਬੀਰ ਸਿੰਘ ਜੀਰਾ ਸਾਡਾ ਭਰਾ ਛੋਟਾ ਆ, ਮੈਂ ਜੇ ਉਹਦਾ ਸਮਰਥਕ ਆ ਨਾ ਤੇ ਮੈਂ ਇਹ ਕਹੂੰਗਾ ਵੀ ਜੀਰੇ ਨੂੰ ਜਿੱਥੋਂ ਵੋਟਾਂ ਮਿਲਦੀਆਂ ਉੱਥੇ ਜਾ ਕੇ ਲੈ, ਭਾਵੇਂ ਮੇਰਾ ਦੁਸ਼ਮਣ ਵੀ ਹੋਵੇ। ਰੌਲੇ ਨਹੀਂ ਕਿਸੇ ਬੰਦੇ ਨੂੰ ਮੇਰਾ ਮਤਲਬ ਚੌਵੀ ਘੰਟੇ ਮੇਰੇ ਸੁਪਨੇ ਹੀ ਆਈ ਜਾਣ ਤੇ ਮੈਂ ਉਹਦੇ ਵਿੱਚ ਕੁਝ ਕਰ ਨਹੀਂ ਸਕਦਾ ਵੀ ਕੋਈ ਬੰਦਾ ਮੇਰਾ ਹੀ ਨਾਂ ਜਪੀ ਜਾਵੇ, ਮੇਰੇ ਵੱਲ ਹੀ ਵੇਖੀ ਜਾਵੇ, ਹੋਰ ਕੰਮ ਹੀ ਕੋਈ ਨਹੀਂ ਗਏ ਉਹਨਾਂ ਕੋਲ। ਤੇ ਨਾ ਸਰਕਾਰ ਖਿਲਾਫ ਬੋਲਣਾ ਕਦੀ, ਨਾ ਕਿਸੇ ਦੇ ਖਿਲਾਫ ਬੋਲਣਾ, ਤੇ ਉਹ ਨਹੀਂ ਛੋਟੀਆਂ ਗੱਲਾਂ ਆ। ਉਹ ਚੀਜ਼ ਮੈਂ ਹੁਣ ਕਹਿ ਦੇਵਾਂ ਵੀ ਮੈਂ ਦੋ ਹਲਕੇ ਛੱਡ ਦਿੰਦੇ ਆ ਵੀ ਜੇ ਤੂੰ ਫਲਾਣੇ ਨੂੰ ਕਿਹਾ। ਇੱਦਾਂ ਇਹਨਾਂ ਨੇ ਮਾਝੇ 'ਚ ਵੀ ਕੋਈ ਪੰਗੇ ਪਾਏ, ਮੈਨੂੰ ਪਤਾ। ਜਿਹੜੇ ਬੰਦੇ ਕੱਲ੍ਹ ਤੱਕ ਪੰਜੇ ਦੇ ਵਿੱਚ ਖੰਜਰ ਮਾਰ ਰਹੇ ਸੀ, ਅੱਜ ਪੰਜੇ ਦੇ ਝੰਡੇ ਲਾਉਣਗੇ ਸਾਡੇ ਕੋਠਿਆਂ 'ਤੇ।
ਖੁਦ ਕਾਂਗਰਸੀ ਦੱਸ ਰਹੇ ਅੱਜ।
ਸਾਡੇ ਸਾਡੇ ਕਾਂਗਰਸੀ ਉਹ ਹੁੰਦਾ ਜਿਹਦੇ ਗਲ 'ਚ ਸਰੋਪਾ ਪੈ ਜਾਵੇ, ਸ਼ਾਮਲ ਹੋ ਜਾਵੇ। ਜਿਹੜੇ ਬੰਦਾ ਲੇਲੜੀਆਂ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਇੰਨਾ ਬੰਦਾ ਵਰਕਰਾਂ ਨੂੰ ਝੂਠ ਬੋਲ ਰਿਹਾ, ਲੇਲੜੀਆਂ ਕੱਢ ਰਿਹਾ, ਕੀ ਕੁਛ ਕਰ ਰਿਹਾ ਵੀ ਛੇ ਸਾਲ ਆਜ਼ਾਦ ਬੰਦਾ ਇਲੈਕਸ਼ਨ ਨਹੀਂ ਲੜ ਸਕਦਾ। ਵੀ ਆਪਾਂ ਸਿੱਧੀ ਗੱਲ ਕਰਿਆ ਕਰੀਏ, ਆਪਣੇ ਜਿਹੜੇ ਵਰਕਰ ਆਪਣੀ ਸਭ ਕੁਝ ਹੁੰਦੇ ਆ, ਉਹਨੂੰ ਸੱਚੀ ਗੱਲ ਜ਼ਰੂਰ ਦੱਸਣੀ ਚਾਹੀਦੀ।
ਪਰ ਅੱਜ ਤੋਂ ਬਾਅਦ ਜੇ ਤੁਸੀਂ ਰਾਮ ਵੱਲ ਨੂੰ ਮੂੰਹ ਕੀਤਾ ਨਾ, ਤੇ ਸਾਡਾ ਮੂੰਹ ਪਾਸੇ ਹੋ ਜਾਣਾ। ਸਹੀ ਹੈ? ਸੋ ਫਿਰ ਕੋਹਲੀ ਸਾਹਿਬ ਚਲੋ ਨਾ ਇਹਦੀ ਦਾ ਕੋਹਲੀ ਸਾਹਿਬ, ਇੱਕ ਕੋਹਲੀ ਸਾਹਿਬ ਉੱਤੇ ਤੇ ਇੱਕ ਥੱਲੇ, ਸੀਨੀਅਰ ਸਾਹਿਬ ਉੱਤੇ, ਜੂਨੀਅਰ ਥੱਲੇ, ਕੋਹਲੀ ਸਾਹਿਬ। ਸੋ ਭਾਜੀ, ਚਾਚਾ ਜੀ, ਸਰਦਾਰ ਸੁਰਿੰਦਰ ਸਿੰਘ ਜੀ, ਚਾਚਾ ਜੀ। ਸੋ ਭਾਜੀ, ਹੁਣ ਆਪਾਂ ਸਾਰੇ ਤਕੜੇ ਹੋ ਕੇ, ਜੀਰਾ ਸਾਹਿਬ, ਮੈਨੂੰ ਇਹ ਦੱਸੋ, ਅੱਜ ਆਪਾਂ ਜੀਰਾ ਸਾਹਿਬ ਦਾ ਪ੍ਰੋਗਰਾਮ ਕਰਾ ਲਿਆ, ਹੁਣ ਇਹਦੇ ਤੋਂ ਬਾਅਦ ਜੀਰਾ ਸਾਹਿਬ ਨੂੰ ਬੁਲਾਉਣ ਦੀ ਲੋੜ ਹੈ? ਆਪਾਂ ਤਗੜੇ ਹੋ ਕੇ ਇਲੈਕਸ਼ਨ ਲੜਨੀ ਜਿੱਦਾਂ ਆਪਾਂ ਐਮਐਲਏ ਵਾਲੀ ਲੜੀ, ਸਹਿਮਤ ਹੋ? ਤੇ ਜਿੰਨੀਆਂ ਵੋਟਾਂ ਨਾਲ ਸਾਰੇ ਪਿੰਡੋਂ ਪਿੰਡ ਮੈਂ ਜਾਊਂ ਪਿੰਡ ਬਸ ਠੀਕ ਹੈ, ਚਲ ਬਸ ਠੀਕ ਹੈ। ਸੋ ਭਾਈ, ਜਿੱਦਾਂ ਆਪਾਂ ਐਮਪੀ ਐਮਐਲਏ ਇਲੈਕਸ਼ਨ ਲੜੀ ਆ ਨਾ, ਉਦਾਂ ਹੀ ਐਮਐਲਏ ਐਮਪੀ ਇਲੈਕਸ਼ਨ ਲੜਨੀ ਆ। ਪਿੰਡੋਂ ਪਿੰਡ ਮੈਂ ਜਾਊਂ ਤੇ ਕੰਮ ਤੁਸੀਂ ਮੇਰੇ ਤੋਂ ਕਰਾਉਣਾ ਜਿਵੇਂ ਪਹਿਲਾਂ ਕਰਾਉਂਦੇ ਹੁੰਦੇ ਸੀ। ਸੋ ਮੈਂ ਤੁਹਾਡੇ ਸਾਰਿਆਂ ਦਾ ਅੱਜ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਬੜੀ ਅਪਾਰ ਕਿਰਪਾ ਕੀਤੀ ਹੈ ਕਿ ਮੇਰੇ ਭਰਾ ਰਾਣਾ ਇੰਦਰ ਪ੍ਰਤਾਪ ਜੀ ਨੇ, ਜੋ ਕਿ ਐਮਐਲਏ ਸ੍ਰੀ ਸੁਲਤਾਨਪੁਰ ਲੋਧੀ ਤੋਂ ਸੀ, ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿੱਤੇ ਸੀ, ਅੱਜ ਉਹਨਾਂ ਨੇ ਬੁਲਾ ਕੇ ਜੋ ਮਾਣ ਸਨਮਾਨ ਮੈਨੂੰ ਦਿੱਤਾ, ਮੈਂ ਸਦਾ ਰਾਣਾ ਪਰਿਵਾਰ ਦਾ ਰਿਣੀ ਰਵਾਂਗਾ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਜਿਹੜੀ ਟਿਕਟ ਆ, ਇਹ ਟਿਕਟ ਜਿਹੜੀ ਹੈ ਮੈਨੂੰ ਠੀਕ ਆ, ਕਾਂਗਰਸ ਪਾਰਟੀ ਦੀ ਟਿਕਟ ਆ, ਕਾਂਗਰਸ ਪਾਰਟੀ ਨੇ ਦਿੱਤੀ ਆ, ਪਰ ਜਿਹੜੀ ਟਿਕਟ ਆ ਉਹ ਲੈ ਕੇ ਰਾਣਾ ਗੁਰਜੀਤ ਸਿੰਘ ਜੀ ਆਏ ਆ। ਔਰ ਇੱਥੇ ਜਿਹੜੀ ਇਹਦੇ ਨਾਲ ਆ ਕਿ ਰਾਣਾ ਗੁਰਜੀਤ ਸਿੰਘ ਜੀ ਦੀ ਜਿਹੜੀ ਆ ਸ਼ਾਨ ਉਹ ਵਧੀਆ, ਔਰ ਹਮੇਸ਼ਾ ਅਸੀਂ ਦੋਵੇਂ ਭਰਾ ਜਿਹੜੇ ਆ ਉਹ ਇਕੱਠੇ ਹੋ ਕੇ ਚੱਲਾਂਗੇ। ਔਰ ਕਦੀ ਵੀ ਜਿਹੜਾ ਇਹੋ ਜਿਹਾ, ਕਿਉਂਕਿ ਪਹਿਲਾਂ ਜੋ ਕੁਛ ਹਲਕੇ ਦੇ ਵਿੱਚ ਹੁੰਦਾ ਰਿਹਾ, ਅੱਜ ਲੋਕਾਂ ਨੇ ਚੀਕਾਂ ਮਾਰ-ਮਾਰ ਕੇ ਦੱਸਿਆ ਮੈਨੂੰ, ਔਰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਕਿ ਜਿਹੜਾ ਨਾਅਰਾ ਹੈ ਤੁਹਾਡਾ, ਜਿੱਥੇ ਰਾਣਾ ਉੱਥੇ ਜਾਣਾ।
ਇੱਕ ਵੱਡੀ ਚਰਚਾ ਦਾ ਵਿਸ਼ਾ ਹੈ, ਸਾਬਕਾ ਵਿਧਾਇਕ ਦਾ ਸਾਥ ਸਮਰਥਨ ਲਓਗੇ ਕਿ ਨਹੀਂ?
ਗੱਲ ਇਹ ਆ ਕਿ ਮੈਂ ਕਿਹਾ ਜਿੱਥੇ ਰਾਣਾ ਉੱਥੇ ਜਾਣਾ, ਇੱਦੇ 'ਚ ਤਾਂ ਸਾਰਾ ਕੁਝ ਕਵਰ ਹੋ ਗਿਆ।
ਪੰਥਕ ਜਿਹੜੇ ਨੌਜਵਾਨ ਨੇ ਉਹ ਅੰਮ੍ਰਿਤਪਾਲ ਦੇ ਵਿੱਚ ਕਾਫੀ ਉਤਸ਼ਾਹ ਉਹਨਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ, ਕਿੱਡੀ ਕੁ ਵੱਡੀ ਚੁਣੌਤੀ ਮੰਨਦੇ ਹੋ?
ਗੱਲ ਇਹ ਆ ਕਿ ਮੈਂ ਤਾਂ ਗੁਰੂ ਦੇ ਬਾਣੇ ਦਾ ਸਨਮਾਨ ਕਰਦਾ, ਔਰ ਜਿਹੜੇ ਜਿਹਨੇ ਗੁਰੂ ਦਾ ਬਾਣਾ ਪਾ ਲਿਆ, ਅੱਜ ਮੈਨੂੰ ਇੰਨੀ ਕੁ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ ਕਿ ਜਿੱਥੇ ਗੁਰੂ ਦੇ ਬਾਣੇ ਦਾ ਤੁਸੀਂ ਸਤਿਕਾਰ ਕਰਦੇ ਹੋ, ਉੱਥੇ ਆਪ ਜ਼ਰੂਰ ਗੁਰੂ ਵਾਲੇ ਬਣੋ, ਕਿਉਂਕਿ ਫੇਰ ਹੀ ਅਸੀਂ ਜਿਹੜਾ ਪੰਜਾਬ ਨੂੰ ਜਿਹੜਾ ਕਿ ਅਸੀਂ ਸਿੱਖੀ ਨੂੰ, ਪੰਥ ਨੂੰ ਬਾਦਲਾਂ ਤਰ੍ਹਾਂ ਕਹੀ ਜਾਣਾ ਕਿ ਪੰਥ ਦੇ ਮੋਢੀ ਅਸੀਂ ਆ ਜੀ, ਪਰ ਅੱਜ ਤੱਕ ਤੁਸੀਂ ਮੈਨੂੰ ਦੱਸੋ ਕਿ ਬਾਦਲਾਂ ਦੇ ਵਿੱਚ ਕੋਈ ਪੰਥਕ ਗੱਲ ਹੈਗੀ ਹੈ? ਪੰਥਕ ਪਰਿਵਾਰ ਆ ਖੜੇ ਨੇ, ਪੰਥਕ ਪਰਿਵਾਰ ਮੇਰਾ ਸੀ, ਮੇਰੇ ਦਾਦਾ ਜੀ ਸਤਾਈ ਸਾਲ ਮੈਂਬਰ ਐਸਜੀਪੀਸੀ ਰਹੇ, ਮੇਰੇ ਪਿਤਾ ਜੀ ਬਾਰੇ ਜਥੇਦਾਰ ਇੰਦਰਜੀਤ ਸਿੰਘ ਜੀਰਾ ਬਾਰੇ ਤੁਸੀਂ ਸਾਰੇ ਜਾਣਦੇ ਹੋ। ਇਸ ਕਰਕੇ ਲੋਕਤੰਤਰ ਆ, ਲੋਕਤੰਤਰ ਦੇ ਵਿੱਚ ਹਰ ਇੱਕ ਨੂੰ ਇਲੈਕਸ਼ਨ ਲੜਨ ਦਾ ਹੱਕ ਆ, ਜਿਹੜਾ ਮਰਜ਼ੀ ਵਿਅਕਤੀ ਜਿਹੜਾ ਕਿ ਇਲੈਕਸ਼ਨ ਲੜ ਸਕਦਾ। ਕੋਈ ਜ਼ਰੂਰੀ ਨਹੀਂ ਕਿ ਅਜੇ ਤੱਕ ਕਾਗਜ਼ ਦਾਖਲ ਨਹੀਂ ਹੋਏਗੇ, ਜਦੋਂ ਕਾਗਜ਼ ਦਾਖਲ ਹੋਣਗੇ ਹੋ ਸਕਦਾ ਕਿ ਪੰਦਰਾਂ ਤੋਂ ਵੀਹ ਉਮੀਦਵਾਰ ਜਿਹੜੇ ਆਜ਼ਾਦ ਹੋਣਗੇ, ਔਰ ਵੋਟ ਜਿਹੜੀ ਉਹ ਲੋਕਾਂ ਨੇ ਪਾਉਣੀ ਹੈ ਕਿ ਪੰਜਾਬ ਨੂੰ ਕੌਣ ਬਚਾ ਸਕਦਾ ਹੈ, ਦੇਸ਼ ਨੂੰ ਕੌਣ ਬਚਾ ਸਕਦਾ ਔਰ ਸਾਡੀ ਆਵਾਜ਼ ਬਣ ਕੇ ਉੱਥੇ ਕੌਣ ਗੂੰਜ ਸਕਦਾ।
ਕਿਹੜੇ ਮੁੱਦਿਆਂ ਲੈ ਕੇ ਇਲੈਕਸ਼ਨ ਲੜ ਰਹੇ ਆ ਜੀ? ਮੁੱਦੇ ਕੀ ਹੋਣਗੇ, ਕਿਹੜੇ ਮੁੱਖ ਮੁੱਦੇ ਤੁਹਾਨੂੰ ਲੱਗਦੇ ਜਿਹੜੇ?
ਗੱਲ ਇਹ ਆ ਕਿ ਸਭ ਤੋਂ ਜਿਹੜਾ ਮੁੱਦਾ ਜਿਹੜਾ ਮੈਨੀਫੈਸਟੋ ਦੇ ਵਿੱਚ ਹੈ ਉਹ ਤਾਂ ਸਾਡੇ ਹੈਗੇ ਹੀ ਹੈ, ਉਹ ਤਾਂ ਤੁਸੀਂ ਵੀ ਸਾਰਿਆਂ ਨੇ ਦੇਖਿਆ, ਟੀਵੀ ਚੈਨਲਾਂ ਤੇ ਐਡ ਵੀ ਚੱਲਦੀ ਪਈ ਹੈ। ਔਰ ਉਹਦੇ ਨਾਲ ਨਾਲ ਜਿਹੜਾ ਸਾਡਾ ਜਿਹੜਾ ਏਰੀਆ, ਚਾਹੇ ਉਹ ਜੀਰੇ ਦਾ, ਚਾਹੇ ਉਹ ਇਹ ਜਿਹੜੇ ਛੇ ਜ਼ਿਲ੍ਹੇ ਨੇ ਜਿਹੜੇ ਦਰਿਆ ਦੇ ਉੱਪਰ ਜਿਹੜੇ ਬੈਠੇ ਆ, ਤੁਸੀਂ ਵੇਖਿਆ ਕਿ ਜਦੋਂ ਵੀ ਹੜ੍ਹ ਆਉਂਦੇ ਆ ਉਦੋਂ ਨੁਕਸਾਨ ਕਿੰਨਾ ਦਾ ਹੁੰਦਾ, ਉਦੋਂ ਸਾਡੇ ਲੋਕਾਂ ਦਾ ਹੁੰਦਾ। ਔਰ ਉਦੋਂ ਜਿਹੜੀਆਂ ਜ਼ਮੀਨਾਂ ਤਬਾਹ ਹੁੰਦੀਆਂ ਨੇ, ਘਰ ਜਿਹੜੇ ਸਾਡੇ ਜਿਹੜੇ ਖਤਮ ਹੋ ਜਾਂਦੇ ਨੇ, ਉਹ ਸਾਡਾ ਨੁਕਸਾਨ ਹੁੰਦਾ। ਔਰ ਸਭ ਤੋਂ ਪਹਿਲਾਂ ਇਹ ਆ ਕਿ ਇੱਥੇ ਨਹਿਰੀਕਰਨ ਹੋਣਾ ਚਾਹੀਦਾ, ਇਹ ਬੰਨ ਪੱਕੇ ਹੋਣੇ ਚਾਹੀਦੇ ਆ, ਬੰਨਾਂ ਤੇ ਸੜਕਾਂ ਬਣਨੀਆਂ ਚਾਹੀਦੀਆਂ। ਮੈਂ ਆਪਦੇ ਏਰੀਏ 'ਚ ਚੌਵੀ ਕਿਲੋਮੀਟਰ ਦੀ ਸੜਕ ਬਣਾਈ ਆ, ਔਰ ਅੱਗੇ ਹਰ ਵਾਰੀ ਜਿਹੜਾ ਬੰਨ ਸੀਗਾ ਉਹ ਜੀਰੇ ਏਰੀਏ ਤੋਂ ਟੁੱਟਦਾ ਹੁੰਦਾ ਸੀ ਮਖੂ ਤੋਂ। ਐਤਕੀਂ ਪਹਿਲੀ ਵਾਰ ਆ ਕਿ ਇਧਰਲੇ ਬੰਨੇ ਸੜਕ ਨਾ ਹੋਣ ਕਰਕੇ ਬੰਨ ਇਧਰੋਂ ਟੁੱਟਿਆ। ਔਰ ਇਹ ਜਿਹੜੇ ਜਿਹੜੇ ਇਹੋ ਜਿਹੀਆਂ ਜਿਹੜਾ ਸੜਕਾਂ ਦਾ ਜਿਹੜਾ ਕੰਮ ਔਰ ਨਹਿਰੀਕਰਨ ਜਿਹੜਾ ਇਹਦਾ ਕਰਨਾ, ਉਹ ਵੀ ਬਹੁਤ ਜ਼ਰੂਰੀ ਆ। ਔਰ ਇਹਦੇ ਨਾਲ ਨਾਲ ਜਿਹੜਾ ਕਿ ਮੈਂ ਗੱਲ ਕਵਾਂਗਾ ਕਿ ਜਿਹੜੇ ਕਿਸਾਨ ਭਰਾ ਨੇ, ਜਿਵੇਂ ਕਿ ਜਿਹੜੇ ਕਿਸਾਨ ਭਰਾ ਸ਼ਹੀਦ ਹੋਏ ਨੇ, ਉਹ ਕਿਉਂ ਹੋਏ ਨੇ? ਕਿਉਂਕਿ ਉਹਨਾਂ ਦੀਆਂ ਮੰਗਾਂ ਸੀ ਕਿ ਫਸਲਾਂ ਦਾ ਜਿਹੜਾ ਮੁੱਲ ਆ, ਔਰ ਉਹਦੇ 'ਚ ਰਾਹੁਲ ਜੀ ਨੇ ਇਹ ਵਿਸ਼ਵਾਸ ਦਵਾਇਆ ਕਿ ਐਮਐਸਪੀ ਜਿਹੜੀ ਹੈ ਕਿ ਅਸੀਂ ਲਾਗੂ ਕਰਾਂਗੇ, ਉਹ ਕਾਨੂੰਨ ਜਿਹੜਾ ਬਣਾਵਾਂਗੇ। ਔਰ ਜਿਹੜੇ ਸਾਡੇ ਨੌਜਵਾਨ ਨੇ ਅੱਜ ਜਿਹੜੇ ਬਾਹਰਲੇ ਦੇਸ਼ਾਂ 'ਚ ਜਾ ਰਹੇ ਨੇ, ਉਹਦਾ ਕਾਰਨ ਕੀ ਹੈ? ਸਾਡੇ ਨੌਜਵਾਨਾਂ ਕੋਲ ਰੋਜ਼ਗਾਰ ਨਹੀਂ। ਜੇ ਕਪੂਰਥਲਾ ਦੇ ਵਿੱਚ ਰੇਲਵੇ ਕੋਚ ਫੈਕਟਰੀ ਲੱਗ ਸਕਦੀ ਹੈ, ਉੱਥੇ ਹਜ਼ਾਰਾਂ ਪਰਿਵਾਰ ਜਿਹੜੇ ਆ ਉਹ ਰੋਟੀ ਖਾ ਸਕਦੇ ਆ। ਤੇ ਮੈਂ ਗੱਲ ਕਹਿੰਦਾ ਕਿ ਸਾਡੀ ਇਹ ਜਿਹੜੀ ਪਹਿਲ ਕਦਮੀ ਇਹ ਹੀ ਹੋਵੇਗੀ ਕਿ ਅਸੀਂ ਆਪਦੇ ਜਿਹਨੂੰ ਪਛੜਿਆ ਕਹਿੰਦੇ ਆ ਮਾਝੇ ਦਾ ਏਰੀਆ, ਅਸੀਂ ਉੱਥੇ ਜਿਹੜੇ ਆ ਕਿ ਵੱਡੀ ਵੱਡੀ ਜਿਹੜੀ ਆ ਇੰਡਸਟਰੀ ਲੈ ਕੇ ਆਈਏ ਔਰ ਸਾਡੇ ਜਿਹੜੇ ਨੌਜਵਾਨ ਉੱਥੇ ਨੌਕਰੀਆਂ ਕਰ ਸਕਣ ਔਰ ਜਿਹੜਾ ਬਾਹਰ ਜਾਣ ਤੋਂ ਬਚ ਸਕਣ ਔਰ ਆਪਦੇ ਮਾਪਿਆਂ ਕੋਲ ਰਹਿ ਕੇ ਆਪਦੇ ਮਾਪਿਓ ਦੀ ਸੇਵਾ ਕਰ ਸਕਣ।
ਆਮ ਆਦਮੀ ਪਾਰਟੀ ਨੂੰ ਕਿੰਨੀ ਵੱਡੀ ਚੁਣੌਤੀ ਮੰਨਦੇ ਹੋ?
ਆਮ ਆਦਮੀ ਪਾਰਟੀ ਨੂੰ ਤਾਂ ਮੈਂ ਮੰਨਦਾ ਹੀ ਨਹੀਂ, ਕਿਉਂਕਿ ਆਮ ਤਾਂ ਰਹਿ ਨਹੀਂ ਗਈ, ਹੁਣ ਤਾਂ ਖਾਸ ਨੇ। ਜੇ ਕੋਈ ਆਮ ਹੈਗਾ, ਆਮ ਤਾਂ ਆਪਣੇ ਵਰਗੇ ਹੀ ਆ ਬਈ, ਜਿਹੜੇ ਆਪਣੇ ਵਰਗੇ ਆਮ ਨੂੰ ਵੇਖ ਲਓ, ਜਿਹੜੇ ਇਹਨਾਂ ਦੇ ਆਮ ਆ ਉਹ ਤਾਂ ਲੋਕਾਂ ਨੂੰ ਮਾੜਾ ਬੋਲਦੇ ਆ, ਕਦੀ ਸਵਰਨਕਰਨ ਬਾਰੇ ਮਾੜਾ ਬੋਲਦੇ ਆ, ਕਦੀ ਭਾਈ ਲਾਲੋ ਦੇ ਵਾਰਸਾਂ ਨੂੰ ਮਾੜਾ ਬੋਲਦੇ ਆ।
ਪੰਜਾਬ ਦੇ ਗੈਂਗਸਟਰ ਜਿਹੜਾ, ਇਸ ਬਾਰੇ ਗੱਲ ਕਰਨੀ ਸੀ।
ਗੈਂਗਸਟਰ ਤਾਂ ਵੀਰੇ ਮੈਨੂੰ ਵੀ ਧਮਕੀਆਂ ਦਿੱਤੀ ਜਾਂਦੇ ਆ, ਤਾਂ ਹੀ ਤਾਂ ਮੈਂ ਤੁਹਾਨੂੰ ਆਖਿਆ ਕਿ ਜੇ ਪੰਜਾਬ ਨੂੰ ਇੱਕੋ ਹੀ ਪਾਰਟੀ ਹੈ ਕਾਂਗਰਸ ਪਾਰਟੀ, ਜਿਹੜੀ ਗੁਲਦਸਤੇ ਤਰ੍ਹਾਂ ਸਜਾ ਕੇ ਰੱਖਦੀ ਹੈ, ਕਿਉਂਕਿ ਇੱਕ ਬੰਨੇ ਤਾਂ ਮੋਦੀ ਸਾਹਿਬ ਜਿਹੜੇ ਧਰਮਾਂ ਦੇ ਵਿੱਚ ਵੰਡੀਆਂ ਪਾਉਂਦੇ ਨੇ ਤੇ ਦੂਜੇ ਬੰਨੇ ਰਾਹੁਲ ਗਾਂਧੀ ਜੀ ਨੇ ਜਿਹੜੇ ਮੁਹੱਬਤ ਦੀ ਦੁਕਾਨ ਨੂੰ ਲੈ ਕੇ ਜਿਨ੍ਹਾਂ ਨੇ ਯਾਤਰਾ ਕੀਤੀ।
ਦੇਖੋ, ਮੈਂ ਤੇ ਅੱਗੇ ਵਰਕਰਾਂ ਨੂੰ ਵੀ ਅਪੀਲ ਕੀਤੀ ਆ ਤੇ ਮੀਟਿੰਗ ਵੀ ਐਤਵਾਰ ਰੱਖੀ ਆ। ਮੈਂ ਤੇ ਕਾਂਗਰਸ ਪਾਰਟੀ ਕਾਂਗਰਸਮੈਨ ਆ, ਸਾਡੀ ਦੂਜੀ ਪੀੜ੍ਹੀ ਹੋ ਗਈ ਆ ਕਾਂਗਰਸ ਪਾਰਟੀ ਦੇ ਵਿੱਚ। ਰਾਹੁਲ ਗਾਂਧੀ ਜੀ ਤੇ ਇੰਡੀਆ ਜਿਹੜਾ ਗਰੁੱਪ ਬਣਿਆ ਆ ਉਹ ਅੱਗੇ ਆਵੇ, ਰਾਹੁਲ ਗਾਂਧੀ ਜੀ ਪ੍ਰਧਾਨ ਮੰਤਰੀ ਬਣਨ ਤੇ ਦੇਸ਼ ਬਚੇ। ਜੇ ਦੇਸ਼ ਬਚੂਗਾ ਤੇ ਫੇਰ ਹੀ ਆ ਸਿਆਸਤਾਂ, ਫੇਰ ਹੀ ਆ ਸਾਰਾ ਕੁਛ। ਇੱਕ ਦੂਜੇ ਦੇ ਛੋਟੇ ਰੌਲੇ ਆ, ਇਹ ਕੋਈ ਰੌਲੇ ਨਹੀਂ। ਕਿਸੇ ਬੰਦੇ ਨੂੰ ਮੇਰਾ ਮਤਲਬ ਚੌਵੀ ਘੰਟੇ ਮੇਰੇ ਸੁਪਨੇ ਹੀ ਆਈ ਜਾਣ ਤੇ ਮੈਂ ਉਹਦੇ ਵਿੱਚ ਕੁਝ ਕਰ ਨਹੀਂ ਸਕਦਾ ਵੀ ਕੋਈ ਬੰਦਾ ਮੇਰਾ ਹੀ ਨਾਂ ਜਪੀ ਜਾਵੇ, ਮੇਰੇ ਵੱਲ ਹੀ ਵੇਖੀ ਜਾਵੇ, ਹੋਰ ਕੰਮ ਹੀ ਕੋਈ ਨਹੀਂ ਗਏ ਉਹਨਾਂ ਕੋਲ। ਤੇ ਨਾ ਸਰਕਾਰ ਖਿਲਾਫ ਬੋਲਣਾ ਕਦੀ, ਨਾ ਕਿਸੇ ਦੇ ਖਿਲਾਫ ਬੋਲਣਾ, ਤੇ ਉਹ ਨਹੀਂ ਛੋਟੀਆਂ ਗੱਲਾਂ ਆ। ਆਪਾਂ ਜਿਹੜੀ ਗੱਲ ਵੱਡੀ ਕਰੀਏ ਵੀ ਅਸੀਂ ਜਿਹੜਾ ਕੈਂਡੀਡੇਟ ਹੁੰਦਾ ਨਾ, ਕੈਂਡੀਡੇਟ ਬਹੁਤ ਦਬਾਅ ਹੇਠ ਹੁੰਦਾ। ਹੁਣ ਮੈਂ ਜੇ ਜੀਰੇ ਸਾਹਿਬ ਦਾ, ਕੁਲਬੀਰ ਸਿੰਘ ਜੀਰਾ ਸਾਡਾ ਭਰਾ ਛੋਟਾ ਆ, ਮੈਂ ਜੇ ਉਹਦਾ ਸਮਰਥਕ ਆ ਨਾ ਤੇ ਮੈਂ ਇਹ ਕਹੂੰਗਾ ਵੀ ਜੀਰੇ ਨੂੰ ਜਿੱਥੋਂ ਵੋਟਾਂ ਮਿਲਦੀਆਂ ਉੱਥੇ ਜਾ ਕੇ ਲੈ, ਭਾਵੇਂ ਮੇਰਾ ਦੁਸ਼ਮਣ ਵੀ ਹੋਵੇ। ਜੇ ਮੈਂ ਉਹਦਾ ਦੁਸ਼ਮਣ ਹੋਵਾਂ ਫਿਰ ਮੈਂ ਕਹਾਂ ਜੇ ਤੂੰ ਉੱਥੇ ਗਿਆ ਤਾਂ ਵੇਖ ਲਈ। ਤੇ ਇਹ ਜਿਹੜੀਆਂ ਗੱਲਾਂ ਇਹ ਕੋਈ ਗੱਲ ਮਾਇਨੇ ਨਹੀਂ ਰੱਖਦੀਆਂ। ਆਪਾਂ ਰਾਹੁਲ ਗਾਂਧੀ ਵੱਲ ਵੇਖਣਾ, ਅਸੀਂ ਦੇਸ਼ ਬਚਾਉਣਾ, ਅਸੀਂ ਪਾਰਟੀ ਕਾਂਗਰਸ ਅੱਗੇ ਲੈ ਕੇ ਆਉਣੀ ਆ, ਅੱਜ ਬੜੀ ਲੋੜ ਆ ਉਹਦੇ ਲਈ। ਅਸੀਂ ਜਿਹੜਾ ਸਾਰਿਆਂ ਨੇ ਡਟ ਕੇ ਜਿਹੜੀ ਆ ਉਹ ਵੋਟ ਜਿਹੜੀ ਚੌਦਾਂ ਹਜ਼ਾਰ, ਚਲੋ ਇੰਨੀ ਹਨੇਰੀ 'ਚ ਜੋ ਇਹਨਾਂ ਨੇ ਕਰ ਲਿਆ ਕਰਾ ਲਿਆ, ਕੋਈ ਗੱਲ ਨਹੀਂ, ਪੈ ਗਈ। ਬਾਕੀ ਜਿਹੜੀ ਇਹ ਪਾਉਣਗੇ, ਸਮਰਥਨ ਦਿੱਤਾ ਆਜ਼ਾਦ ਨੇ, ਬੜੀ ਖੁਸ਼ੀ ਦੀ ਗੱਲ ਆ, ਸਾਡੀ ਪਾਰਟੀ ਨੂੰ ਸਮਰਥਨ ਦਿੱਤਾ, ਤੋ ਇਹ ਹੁਣ ਵਧਾਉਣਗੇ, ਹੁਣ ਵੋਟ ਆਪਣੇ ਆਪ ਹੀ ਜਿਹੜੀ ਸੁਲਤਾਨਪੁਰ 'ਚ ਵੱਧ ਜੂਗੀ। ਔਰ ਹਰ ਜਗ੍ਹਾ ਤੇ ਮੈਂ ਕਹਿੰਦਾ ਵੀ ਜਿੱਥੇ ਜਿੱਥੇ ਵੀ ਤੁਹਾਡਾ ਕੋਈ ਸਮਰਥਨ ਹੈਗਾ ਉੱਥੇ ਕਾਂਗਰਸ ਪਾਰਟੀ ਨੂੰ ਜਿਹੜੀ ਆ ਸਪੋਰਟ ਕਰੋ।
ਤੇ ਕੁਲਵੀਰ ਸਿੰਘ ਜੀਰਾ ਦੀ ਕਿਸੇ ਤਰ੍ਹਾਂ ਦੀ ਕੋਈ ਨਾਰਾਜ਼ਗੀ ਤਾਂ ਨਹੀਂ ਤੁਹਾਡੇ ਨਾਲ, ਜਿਸ ਹਿਸਾਬ ਦੇ ਨਾਲ ਆਏ ਨੇ, ਉਹਨਾਂ ਨੇ ਸਮਰਥਨ ਦਾ ਵੀ ਜਿੱਦਾਂ ਕਹਿ ਲਓ ਕਿ ਇਹ ਕਿਹਾ ਕਿ ਮੈਨੂੰ ਸਮਰਥਨ ਦੀ ਲੋੜ ਨਹੀਂ ਹੈਗੀ ਸਭ ਤਰ੍ਹਾਂ?
ਨਹੀਂ, ਨਾਰਾਜ਼ਗੀ ਕੈਂਡੀਡੇਟ ਦੀ ਮੈਂ ਅੱਗੇ ਦੱਸੀ ਨਾ, ਮੈਂ ਵੀ ਇਲੈਕਸ਼ਨਾਂ ਚਾਰ ਲੜੀਆਂ, ਮੇਰੇ ਫਾਦਰ ਸਾਹਿਬ ਨੇ ਲੜੀਆਂ।
ਹੂੰ ਹੂੰ
ਜਿਹੜਾ ਕੈਂਡੀਡੇਟ ਹੁੰਦਾ ਉਹ ਬਹੁਤ ਦਬਾਅ ਹੇਠ ਹੁੰਦਾ ਵਿਚਾਰਾ।
ਜੀ
ਕੈਂਡੀਡੇਟ ਦਾ ਕੋਈ ਕਸੂਰ ਨਾ ਕੱਢਿਆ ਕਰੋ ਕਦੀ ਵੀ ਇਲੈਕਸ਼ਨ ਦੇ ਵਿੱਚ।
ਜੀ
ਉਹਨੂੰ ਵਿਚਾਰੇ ਨੂੰ ਤਾਂ ਹਰ ਥਾਂ ਹੁੰਦਾ ਵੀ ਮੇਰਾ ਕਿਤੇ ਉਹ ਚੀਜ਼ ਨਾ ਚੱਲੇ ਜਾਵੇ, ਮੇਰਾ ਉਹ ਚੀਜ਼। ਮੈਂ ਹੁਣ ਕਹਿ ਦੇਵਾਂ ਵੀ ਮੈਂ ਦੋ ਹਲਕੇ ਛੱਡ ਦਿੰਦੇ ਆ ਵੀ ਜੇ ਤੂੰ ਫਲਾਣੇ ਨੂੰ ਕਿਹਾ, ਇੱਦਾਂ ਇਹਨਾਂ ਨੇ ਮਾਝੇ 'ਚ ਵੀ ਕੋਈ ਪੰਗੇ ਪਾਏ ਮੈਨੂੰ ਪਤਾ, ਪਰ ਉਹ ਕੋਈ ਨਹੀਂ ਸਾਡੇ ਨਾਲ ਐਮ ਐਲ ਏ ਰਿਹਾ ਆ, ਸਾਡਾ ਭਰਾ ਆ, ਕੋਈ ਗੱਲ ਨਹੀਂ, ਅਸੀਂ ਤੇ ਉਹਦੀ ਸਪੋਰਟ ਕਰਨੀ ਹੀ ਕਰਨੀ ਆ ਕਾਂਗਰਸ ਪਾਰਟੀ ਦੀ।
ਹੂੰ ਹੂੰ ਸਪੋਰਟ ਕਰੋਗੇ ਫੁੱਲ?
ਹਾਂ ਬਿਲਕੁਲ ਠੋਕ ਕੇ ਕਰਾਂਗੇ, ਖੁੱਲ੍ਹ ਕੇ ਕਰਾਂਗੇ।
ਹੂੰ
ਔਰ ਸਾਡੀ ਪਾਰਟੀ ਦੀ ਸਪੋਰਟ ਦੂਜੇ ਕਰ ਰਹੇ ਆ।
ਹੂੰ
ਜਿਹੜੇ ਬੰਦੇ ਕੱਲ੍ਹ ਤੱਕ ਪੰਜੇ ਦੇ ਵਿੱਚ ਖੰਜਰ ਮਾਰ ਰਹੇ ਸੀ, ਅੱਜ ਪੰਜੇ ਦੇ ਝੰਡੇ ਲਾਉਣਗੇ ਸਾਡੇ ਕੋਠਿਆਂ ਤੇ।
ਹੂੰ ਖੁਦ ਕਾਂਗਰਸੀ ਦੱਸ ਰਹੇ ਅੱਜ ਇਹ।
ਸਾਡੇ ਸਾਡੇ ਕਾਂਗਰਸੀ ਉਹ ਹੁੰਦਾ ਜਿਹਦੇ ਗਲ 'ਚ ਸਰੋਪਾ ਪੈ ਜਾਵੇ, ਸ਼ਾਮਲ ਹੋ ਜਾਵੇ।
ਹੂੰ।
ਜਿਹੜੇ ਬੰਦਾ ਲੇਲੜੀਆਂ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਇੰਨਾ ਬੰਦਾ ਵਰਕਰਾਂ ਨੂੰ ਝੂਠ ਬੋਲ ਰਿਹਾ, ਲੇਲੜੀਆਂ ਕੱਢ ਰਿਹਾ, ਕੀ ਕੁਛ ਕਰ ਰਿਹਾ ਵੀ ਛੇ ਸਾਲ ਆਜ਼ਾਦ ਬੰਦਾ ਇਲੈਕਸ਼ਨ ਨਹੀਂ ਲੜ ਸਕਦਾ। ਵੀ ਆਪਾਂ ਸਿੱਧੀ ਗੱਲ ਕਰਿਆ ਕਰੀਏ, ਆਪਣੇ ਜਿਹੜੇ ਵਰਕਰ ਆਪਣੀ ਸਭ ਕੁਛ ਹੁੰਦੇ ਆ, ਉਹਨੂੰ ਸੱਚੀ ਗੱਲ ਜ਼ਰੂਰ ਦੱਸਣੀ ਚਾਹੀਦੀ ਆ। ਤੋ ਇਸ ਅਸੀਂ ਇਸ ਗੱਲ ਦਾ ਸਵਾਗਤ ਕਰਦੇ ਹਾਂ ਵੀ ਤਕੜੇ ਹੋ ਕੇ ਆਜ਼ਾਦ ਬੰਦੇ ਨੇ ਸਪੋਰਟ ਕੀਤੀ ਆ ਔਰ ਸਾਰੇ ਆਪਾਂ ਇਕੱਠੇ ਹੋ ਕੇ ਇਹਦੀ ਜੀਰੇ ਦੀ ਸਪੋਰਟ ਕਰੀਏ ਤੇ ਇਹਨੂੰ ਐਮ ਪੀ ਬਣਾਈਏ।